ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਅਸੀਂ ਬੱਸ ਸਟੈਂਡ ਚੌਂਕੀ ਇੰਚਾਰਜ ਕੋਲ ਪਹੁੰਚੇ ਹਾਂ, ਜਿੱਥੇ ਗੁੰਮੇ ਹੋਏ ਬੱਚੇ ਨੂੰ ਚੌਂਕੀ ਇੰਚਾਰਜ ਵੱਲੋਂ ਵਾਰਸਾਂ ਦੇ ਹਵਾਲੇ ਕੀਤਾ ਗਿਆ। ਸਾਡੇ ਨਾਲ ਚੌਂਕੀ ਇੰਚਾਰਜ ਵੀ ਆ, ਮਾਪੇ ਵੀ ਆ ਤੇ ਬੱਚਾ ਵੀ ਆ। ਮੇਨ ਕਾਰਨ ਇਹ ਦੱਸਿਆ ਜਾ ਰਿਹਾ, ਬੱਚੇ ਨੇ ਆਪਣੇ ਮਾਪਿਆਂ ਤੋਂ ਪੰਜਾਹ ਰੁਪਏ ਮੰਗੇ ਸੀ ਤੇ ਉਸਦੇ ਪਿਓ ਵੱਲੋਂ ਉਸ ਨੂੰ ਝਿੜਕ ਦਿੱਤਾ ਤੇ ਬੱਚਾ ਰੁੱਸ ਕੇ ਬੱਸ ਸਟੈਂਡ ਬਰਨਾਲਾ ਵਿੱਚ ਪਹੁੰਚਿਆ ਤੇ ਪਬਲਿਕ ਨੂੰ ਪਤਾ ਲੱਗਿਆ ਜਦੋਂ ਬੱਚਾ ਫਿਰ ਰਿਹਾ ਇੱਧਰ ਉੱਧਰ ਤੇ ਉਸ ਦੀ ਇਤਲਾਹ ਤੁਰੰਤ ਚੌਂਕੀ ਇੰਚਾਰਜ ਬੱਸ ਸਟੈਂਡ ਨੂੰ ਦਿੱਤੀ ਤੇ ਚੌਂਕੀ ਇੰਚਾਰਜ ਵੱਲੋਂ ਬੱਚੇ ਨੂੰ ਆਪਦੇ ਕਬਜ਼ੇ ਵਿੱਚ ਲੈ ਕੇ ਤੁਰੰਤ ਮ- ਮਾਪਿਆਂ ਨੂੰ ਲੱਭਣਾ ਸ਼ੁਰੂ ਕੀਤਾ। ਬੱਚੇ ਵੱਲੋਂ ਮਾਮੀ ਦਾ ਐਡਰੈਸ ਦੱਸਿਆ ਗਿਆ। ਪੁਲਿਸ ਵੱਲੋਂ ਫਿਰ ਪੁਲਿਸ ਨਾਲ ਇਤਲਾਹ ਕਰਕੇ ਉਸਦੇ ਮਾਪਿਆਂ ਤੱਕ ਪਹੁੰਚਿਆ ਗਿਆ ਤੇ ਚੌਂਕੀ ਇੰਚਾਰਜ ਵੱਲੋਂ ਅੱਜ ਬੱਚਾ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਮਾਪਿਆਂ ਨੇ ਬੱਸ ਸਟੈਂਡ ਚੌਂਕੀ ਇੰਚਾਰਜ ਦਾ ਧੰਨਵਾਦ ਕੀਤਾ।
ਵੀਰ ਜੀ, ਮੈਂ ਬਲਦੇਵ ਸਿੰਘ, ਪਿੰਡ ਜੋਗਾ ਮੇਰਾ, ਅਤੇ ਇਹ ਬੱਚਾ ਅੱਜ ਸਵੇਰ ਤੋਂ ਸਾਡੇ ਕੋਲ ਗੁੰਮ ਸੀਗਾ ਅਤੇ ਇਹ ਕਰਕੇ ਮਤਲਬ ਕਿ ਵੀ ਸਾਨੂੰ ਪਤਾ ਨਾ ਲੱਗਿਆ ਹਾਲੇ ਤੱਕ ਵੀ ਇਹਦਾ। ਸਾਨੂੰ ਫੋਨ 'ਤੇ ਸਾਹਿਬਾਨਾਂ ਨੇ, ਅਫਸਰ ਸਾਹਿਬਾਨਾਂ ਨੇ, ਬਰਨਾਲੇ ਇੰਚਾਰਜ ਜਿਹੜੇ ਮਤਲਬ ਕਿ ਵੀ ਬੱਸ ਸਟੈਂਡ ਦੇ ਵਿੱਚ ਹੈਗੇ ਨੇ, ਅਤੇ ਇਹਨਾਂ ਨੇ ਸਾਨੂੰ ਮਤਲਬ ਕਿ ਵੀ ਫੋਨ ਰਾਹੀਂ ਦੱਸਿਆ ਜੀ ਵੀ ਇਹ ਤੁਹਾਡਾ ਬੱਚਾ ਸਾਡੇ ਕੋਲ ਹੈ ਜੀ, ਅਸੀਂ ਹੁਣ ਇਹਨਾਂ ਨੂੰ ਵਾਸਤੇ ਲੈਣ ਵਾਸਤੇ ਆਏ ਹੋਏ ਆ ਜੀ।
ਬੱਚਾ ਆਇਆ ਕਿਉਂ ਜੀ ਉਰੇ?
ਮਾੜਾ ਮੋਟਾ ਜੀ ਘਰ 'ਚ ਮਾੜਾ ਮੋਟਾ ਇਹਨਾਂ ਨੇ ਘੂਰਤਾ ਹੋਣਾ ਜੀ, ਕਿਸੇ ਗੱਲ ਤੋਂ ਹੁੰਦੀ ਰਹਿੰਦੇ ਆ ਉਨੀ ਇੱਕੀ, ਅਤੇ ਉਹਦੇ ਵਿੱਚ ਉਹ ਐਡੀ ਕੋਈ ਗੱਲ ਹੈ ਨਹੀਂ ਸੀਗੀ ਜੀ। ਹਾਂਜੀ,
ਗਾਹਾਂ ਨੂੰ ਬੱਚੇ ਇਹੋ ਜਿਹਾ ਕਦਮ ਨਾ ਚੱਕਣ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਆਪਾਂ ਘੂਰੋ ਨਾ ਜਵਾਕਾਂ ਨੂੰ, ਆਪਣੀ ਮਤਲਬ ਕਿ ਵੀ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਨੂੰ ਅਤੇ ਰੱਖਣਾ ਚਾਹੀਦਾ ਅਤੇ ਨਹੀਂ ਘੂਰਨਾ ਚਾਹੀਦਾ। ਮੈਂ ਤਾਂ ਇਹੀ ਗੱਲ ਕਹਿੰਦਾ ਜੀ ਬਸ।
ਜੀ, ਮੈਂ ਆਪਣੇ ਡੈਡੀ ਨਾਲ ਜੀ ਤੜਕੇ ਦੀ ਪੰਜਾਹ ਰੁਪਏ ਮੰਗੇ ਸੀ ਜੀ, ਤੇ ਉਹਨਾਂ ਜੀ ਮੈਨੂੰ ਘੂਰਤਾ ਜੀ, ਮੈਂ ਇੱਧਰ ਆ ਗਿਆ ਜੀ।
ਘੂਰਨ ਕਰਕੇ ਪੁੱਤੋ ਰਹੇ ਆ?
ਹਾਂਜੀ, ਤੇ ਲੋਕਾਂ ਨੇ ਇੱਕ ਖਬਰ ਕਰਤੀ ਸੀ ਵੀ ਜਵਾਕ ਫਿਰਦਾ ਕਹਿੰਦਾ ਬੱਸ ਅੱਡੇ 'ਚ।
ਹੂੰ।
ਵੀ ਮੈਨੂੰ ਪੁਲਿਸ ਵਾਲਿਆਂ ਨੇ ਕੋਲ ਬਿਠਾਇਆ, ਰੋਟੀ ਪਾਣੀ ਖਵਾਈ ਤੇ ਮੈਨੂੰ ਪੁੱਛ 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 ਗਿੱਛ ਕੀਤੀ। ਹਾਂਜੀ, ਮੈਂ ਆਪਣੇ ਡੈਡੀ ਦਾ ਨਾਂ ਦੱਸਿਆ ਤੇ ਮੇਰੇ ਮਦਰ ਦਾ ਨਾਮ ਮੁਝੇ ਮੁਝੇ ਪਤਾ ਨਹੀਂ ਸੀ। ਹਾਂਜੀ, ਆ ਰਹੇ ਨੇ ਜੀ। ਨਹੀਂ ਆਉਂਦਾ ਜੀ।
ਏਐਸਆਈ ਗੁਰਤੇਜ ਸਿੰਘ, ਇੰਚਾਰਜ ਚੌਂਕੀ ਬੱਸ ਸਟੈਂਡ ਬਰਨਾਲਾ। ਸਾਨੂੰ ਦਿਨ ਸਮੇਂ ਤਕਰੀਬਨ ਦੋ ਕੁ ਵਜੇ, ਦੋ ਢਾਈ ਕੁ ਵਜੇ ਇੱਕ ਇਤਲਾਹ ਮਿਲੀ ਸੀ। ਪਬਲਿਕ ਨੇ ਦੱਸਿਆ ਸੀ ਵੀ ਇੱਕ ਬੱਚਾ ਹੈਗਾ ਜਿਹੜਾ ਬੱਸ ਸਟੈਂਡ ਦੇ ਵਿੱਚ ਕਾਫੀ ਸਮੇਂ ਤੋਂ ਫਿਰਦਾ, ਅਤੇ ਅਸੀਂ ਦੌਰਾਨੇ ਚੈਕਿੰਗ ਬੱਸ ਸਟੈਂਡ ਦੇ ਵਿੱਚ ਇਸ ਬੱਚੇ ਨੂੰ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਪਤਾ ਕੋਈ ਨਹੀਂ ਦੱਸਿਆ, ਜਿਸ ਨੂੰ ਮੈਂ ਚੌਂਕੀ ਦੇ ਵਿੱਚ ਲਿਆਂਦਾ ਅਤੇ ਬੱਚੇ ਨੂੰ ਰੋਟੀ ਪਾਣੀ, ਚਾਹ ਪਾਣੀ ਪਿਆਇਆ, ਬਿਸਕੁਟ ਵਗੈਰਾ ਖਵਾਏ। ਫਿਰ ਇਹਨੂੰ ਵੜਿਆ ਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਨਵਜੋਤ ਸਿੰਘ ਸਾਨੂੰ ਗੁਰਮੇਲ ਸਿੰਘ ਦੱਸਿਆ, ਪਰ ਪਿੰਡ ਦਾ ਕੋਈ ਨਾਂ ਨਹੀਂ ਦੱਸਿਆ। ਫਿਰ ਇਸ ਨੂੰ ਕਾਫੀ ਸਮਝਾਇਆ, ਲੇਕਿਨ ਇਸ ਨੇ ਦੱਸਿਆ ਵੀ ਮੇਰੇ ਨਾਨਕੇ ਆ ਜਿਹੜੇ ਪਿੰਡ ਝੋਲੜਾ, ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਨੇ, ਮੈਂ ਉੱਥੇ ਪੜ੍ਹਦਾ ਰਿਹਾ, ਮੇਰੇ ਮਾਮੇ ਦਾ ਨਾਂ ਪੀਨਾ ਸਿੰਘ ਆ, ਹੋਰ ਮੈਨੂੰ ਕੋਈ ਪਤਾ ਨਹੀਂ। ਅਤੇ ਚਲੋ ਮੈਂ ਉੱਥੇ ਸਦਰ ਮਲੋਟ ਤੋਂ ਅਹ ਇਹਦੇ ਮਾਮਾ ਪਿੰਡ ਦੇ ਸਰਪੰਚ ਦਾ ਨੰਬਰ ਲੈ ਕੇ ਇਹਦੇ ਮਾਮਾ ਜੀ ਨਾਲ ਗੱਲ ਕਰੀ। ਉਹਨੇ ਦੱਸਿਆ ਵੀ ਸਾਡਾ ਜਿਹੜਾ ਲੜਕਾ ਅੱਜ ਦਿਨ ਸਮੇਂ ਘਰੋਂ ਆਪਣੇ ਪਿਤਾ ਦੇ ਨਾਲ ਗੁੱਸੇ ਹੋ ਕੇ ਚਲਿਆ ਗਿਆ ਸੀ। ਤੁਹਾਡਾ ਬਹੁਤ ਧੰਨਵਾਦ ਜੀ ਜਿਹੜਾ ਤੁਹਾਨੂੰ ਤੁਸੀਂ ਦੱਸਦਾ ਵੀ ਮੈਂ ਹੁਣੇ ਇਹਨਾਂ ਦੇ ਮੇਰੇ ਡੈਡੀ ਨਾਲ ਮੈਂ ਗੱਲ ਕਰ ਦਾਂਗਾ, ਤੁਹਾਡੇ ਕੋਲੇ ਬੱਚੇ ਨੂੰ ਆ ਕੇ ਲੈ ਜਾਣਗੇ। ਮੈਂ ਵੀ ਉਹਨਾਂ ਤੋਂ ਨੰਬਰ ਲੈਤਾ ਇਹਦਾ ਅਮ, ਗੁਰਮੇਲ ਸਿੰਘ ਦਾ। ਗੁਰਮੇਲ ਸਿੰਘ ਨਾਲ ਤਾਲਮੇਲ ਕੀਤਾ, ਜਿਹਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਜੀ ਆਉਂਦੇ ਹਾਂ, ਵੀ ਅਸੀਂ ਇਸ ਦੇ ਵਿੱਚ ਬੜੇ ਸਦਮੇ ਦੇ ਵਿੱਚ ਸੀ, ਸਾਡਾ ਬੱਚਾ ਹੈਗਾ ਜਿਹੜਾ ਵੀ ਸਾਨੂੰ ਮਿਲ ਨਹੀਂ ਰਿਹਾ ਸੀ ਸਵੇਰ ਤੋਂ। ਉਦੋਂ ਬਾਅਦ ਇਹਨਾਂ ਨੂੰ ਬੁਲਾਇਆ ਜੀ। ਹੁਣ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਇਹਨਾਂ ਦੇ ਹਵਾਲੇ ਆ ਜਿਹੜਾ ਬੱਚਾ ਗੁਰਮੇਲ ਸਿੰਘ ਆਪਦੀ ਪੰਚਾਇਤ ਦੇ ਨਾਲ ਇਹ ਸਾਡੇ ਕੋਲੇ ਆਇਆ, ਇਹਨਾਂ ਦੇ ਹਵਾਲੇ ਕਰ ਦਿੱਤਾ ਜੀ।
ਸਰ, ਬੱਚਾ ਹੈ ਕਿਹੜੇ ਪਿੰਡ ਦਾ ਸੀ?
ਇਹ ਪਿੰਡ ਜੋਗੇ ਦਾ ਜੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਪਿੰਡ ਜੋਗਾ ਪੈਂਦਾ, ਉਸ ਪਿੰਡ ਦਾ ਜੀ ਬ- ਬੱਚਾ ਹੈ। ਉਹ ਅੱਜ ਕੱਲ੍ਹ ਹਰ ਇੱਕ ਦੇ ਇਕੱਲਾ ਇਕੱਲਾ ਬੱਚਾ, ਇਸ ਕਰਕੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰਦਾ ਵੀ ਮਾਂ ਮਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਬੱਚਿਆਂ ਨੂੰ ਨਾ ਕਿਸੇ ਨਿੱਕੀ ਜਿਹੀ ਗੱਲ ਨੂੰ ਲੈ ਕੇ ਕੋਈ ਇੱਦਾਂ ਦਾ ਝਿੜਕਣ ਜੀ ਵੀ ਬੱਚਾ ਘਰੋਂ ਚਲਿਆ ਜਾਵੇ। ਅੱਜ ਕੱਲ੍ਹ ਬੱਚਿਆਂ ਨੂੰ ਪਿਆਰ ਦੇ ਨਾਲ ਹੀ ਹਰ ਇੱਕ ਗੱਲ ਸਮਝਾ ਕੇ ਪਿਆਰ ਦੇ ਨਾਲ ਉਸ ਜੋ ਵੀ ਕੋਈ ਜਿੱਦ ਕਰਦਾ ਉਹ ਤੋਂ ਗੁਰੇਜ਼ ਕਰਾਉਣਾ ਚਾਹੀਦਾ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।